ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਮੈਨੂੰ ਦੋ ਤਿੰਨ ਦਿਨ ਪਹਿਲਾਂ ਇੱਕ ਬਜ਼ੁਰਗ ਨੇ ਵੈਨਕੂਵਰ ਤੋਂ ਕਾਲ ਕੀਤੀ ਸੀਗੀ ਤੇ ਉਹ ਬਜ਼ੁਰਗ ਵਿਚਾਰਾ ਫੋਨ ਤੇ ਰੋ ਰਿਹਾ ਸੀਗਾ। ਬਹੁਤ ਉਹਦਾ ਭਾਵੁਕ ਮੈਸੇਜ ਸੀਗਾ। ਆਮ ਜਨਤਾ ਵਾਸਤੇ ਉਹਨੇ ਮੈਸੇਜ ਦਿੱਤਾ ਸੀਗਾ ਵੀ ਇਹ ਮੇਰਾ ਮੈਸੇਜ ਆਮ ਜਨਤਾ ਤੱਕ ਜ਼ਰੂਰ ਪਹੁੰਚਾਓ, ਖਾਸ ਕਰਕੇ ਬਜ਼ੁਰਗਾਂ ਤੱਕ ਮੇਰਾ ਮੈਸੇਜ ਜ਼ਰੂਰ ਪਹੁੰਚਾਇਓ ਜੇ। ਸੋ ਉਸ ਬਜ਼ੁਰਗ ਦਾ ਮੈਸੇਜ ਪਹੁੰਚਾਉਣ ਵਾਸਤੇ ਮੈਂ ਅੱਜ ਦੀ ਵੀਡੀਓ ਕਰ ਰਿਹਾ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਉਸ ਬਜ਼ੁਰਗ ਦੇ ਮੈਸੇਜ ਦੀ ਜਿਹੜੀ ਹੈਗੀ ਆ ਗੱਲਬਾਤ ਕੀ ਸੀਗੀ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਸ ਬਜ਼ੁਰਗ ਦੀ ਉਮਰ ਲਗਭਗ ਹੋਊਗੀ ਪੈਂਹਠ ਕੁ ਸਾਲ ਤੇ ਵੈਨਕੂਵਰ ਤੋਂ ਉਹ ਬੋਲ ਰਹੇ ਸੀਗੇ। ਪਹਿਲਾਂ ਉਹਨਾਂ ਨੇ ਮੈਨੂੰ ਮੈਸੇਜ ਕੀਤਾ, ਮੈਸੇਜ ਕਰਕੇ ਮੈਨੂੰ ਕਹਿੰਦੇ ਵੀ ਮੈਂ ਗੱਲ ਕਰਨੀ ਚਾਹੁੰਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਫ੍ਰੀ ਹਾਂ, ਤੁਸੀਂ ਕਾਲ ਕਰ ਲਓ। ਤਾਂ ਜਿਵੇਂ ਹੀ ਉਹਨਾਂ ਨੇ ਕਾਲ ਕੀਤੀ ਤਾਂ ਉਹਨਾਂ ਨੇ ਦੋ ਕੁ ਮਿੰਟ ਮੇਰੇ ਨਾਲ ਗੱਲਬਾਤ ਕੀਤੀ ਤੇ ਫਿਰ ਉਹ ਭਾਵੁਕ ਹੋ ਕੇ ਰੋਣ ਲੱਗ ਗਏ। ਫਿਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਮੈਂ ਹੌਸਲਾ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਗੱਲ ਦੱਸੋ, ਗੱਲ ਕੀ ਆ। ਫਿਰ ਉਹਨਾਂ ਨੇ ਦੱਸਿਆ ਵੀ ਮੈਂ ਇੱਥੇ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ 'ਤੇ ਆ, ਮੈਂ ਅਤੇ ਮੇਰੀ ਵਾਈਫ ਵਿਜ਼ਟਰ ਵੀਜ਼ੇ 'ਤੇ ਆ, ਕਿਉਂਕਿ ਸਾਡੇ ਬੇਟੇ ਕੋਲੇ ਅੱਗੇ ਬੱਚਾ ਹੋਣ ਵਾਲਾ ਸੀ, ਉਹਦੀ ਘਰ ਵਾਲੀ ਕੋਲੇ, ਉਹਦੀ ਸਾਂਭ ਸੰਭਾਲ ਲਈ ਸਾਨੂੰ ਬੁਲਾਇਆ ਗਿਆ ਸੀਗਾ ਅਤੇ ਲਗਭਗ ਅਸੀਂ ਚਾਰ ਕੁ ਮਹੀਨਿਆਂ ਤੋਂ ਇੱਥੇ ਰਹਿ ਰਹੇ ਹਾਂ। ਅਤੇ ਕਹਿੰਦੇ ਚਾਰ ਕੁ ਮਹੀਨਿਆਂ ਦੇ ਵਿੱਚ ਸਾਨੂੰ ਇੰਨਾ ਕੁ ਟੌਰਚਰ ਕੀਤਾ ਗਿਆ, ਇੰਨਾ ਕੁ ਟੌਰਚਰ ਕੀਤਾ ਗਿਆ ਕਿ ਮੈਂ ਦੱਸ ਨਹੀਂ ਸਕਦਾ। ਕਹਿੰਦੇ ਇੱਕ ਵਾਰੀ ਮੈਂ ਸੋਚ ਲਿਆ ਸੀਗਾ ਵੀ ਮੈਂ ਸੂਸਾਈਡ ਕਰ ਲਾਂ, ਪਰ ਪਤਾ ਨਹੀਂ ਕਿਵੇਂ ਮੈਂ ਆਪਦੇ ਆਪ ਨੂੰ ਰੋਕਿਆ ਜਾਂ ਮੈਂ ਆਪਦੀ ਘਰ ਵਾਲੀ ਦੇਖਿਆ ਵੀ ਬਾਅਦ 'ਚ ਉਹਨੂੰ ਮੁਸ਼ਕਲਾਂ ਆਉਣਗੀਆਂ, ਅਤੇ ਜਾਂ ਮੈਂ ਪਿੱਛੇ ਪੰਜਾਬ ਵੱਲ ਆਪਦੇ ਘਰ ਬਾਰ ਜਿਹੜੀ ਮਾੜੀ ਮੋਟੀ ਕੋਈ ਜ਼ਮੀਨ ਜਾਇਦਾਦ ਹੈਗੀ ਆ ਉਹਦੇ ਬਾਰੇ ਸੋਚਿਆ, ਤਾਂ ਮੈਂ ਆਪਦੇ ਆਪ ਨੂੰ ਰੋਕ ਲਿਆ। ਤਾਂ ਫਿਰ ਮੈਂ ਸੋਚਿਆ ਵੀ ਮੈਂ ਜੋ ਮੇਰੇ ਨਾਲ ਹੋ ਰਿਹਾ, ਜੋ ਮੇਰੇ ਨਾਲ ਵਾਪਰ ਰਿਹਾ, ਮੈਂ ਇੱਕ ਮੈਸੇਜ ਦੇ ਤੌਰ 'ਤੇ ਜ਼ਰੂਰ ਸਾਰਿਆਂ ਨਾਲ ਪਹੁੰਚਾਵਾਂ ਵੀ ਕੀ ਮੇਰੀ ਉਮਰ ਦੇ ਬਜ਼ੁਰਗ ਕਿਤੇ ਮੇਰੇ ਨਾਲ ਜਿਹੜੀ ਵਧੀਕੀ ਹੋ ਰਹੀ ਹੈ ਉਹਦੇ ਸ਼ਿਕਾਰ ਤਾਂ ਨਹੀਂ ਹੋ ਰਹੇ। ਉਹ ਬਜ਼ੁਰਗ ਨੇ ਦੱਸਿਆ ਵੀ ਚਾਰ ਮਹੀਨੇ ਹੋ ਗਏ ਮੈਨੂੰ ਇੱਥੇ ਆਏ ਨੂੰ, ਚਾਰਾਂ ਮਹੀਨਿਆਂ ਦੇ ਵਿੱਚ ਮੈਂ ਲਗਭਗ ਇੱਕ ਹਫ਼ਤਾ ਕੰਮ ਕੀਤਾ ਸਿਰਫ, ਮੈਨੂੰ ਕੰਮ ਨਹੀਂ ਮਿਲਿਆ ਇੱਥੇ। ਕੰਮ ਨਹੀਂ ਮਿਲਿਆ, ਹੁਣ ਜੇ ਕੰਮ ਨਹੀਂ ਮਿਲਦਾ ਤਾਂ ਫਿਰ ਪੈਸਾ ਕਿੱਥੋਂ ਆਊਗਾ, ਜੇ ਪੈਸਾ ਹੈ ਨਹੀਂ ਤਾਂ ਫਿਰ ਖਾਣ ਪੀਣ ਕਿੱਥੋਂ ਆਊਗਾ। ਉਹ ਕਹਿੰਦੇ ਵੀ ਸਾਨੂੰ ਜਿਵੇਂ ਸਲੇਵ ਹੁੰਦੇ ਆ, ਸਲੇਵ ਦੇ ਤੌਰ 'ਤੇ ਘਰੇ ਰੱਖਿਆ ਗਿਆ ਵੀ ਜਿਹੜਾ ਖਾਣਾ ਪੀਣਾ ਉਹ ਵੀ ਸਾਨੂੰ ਜਿਹੜਾ ਨਾਪ ਤੋਲ ਕੇ ਦਿੱਤਾ ਜਾ ਰਿਹਾ। ਈਵਨ ਕਿ ਕਹਿੰਦੇ ਵੀ ਅਸੀਂ ਜਦੋਂ ਮਾੜਾ ਮੋਟਾ ਸਮਾਨ ਲੈਣ ਜਾਂਦੇ ਹਾਂ ਵੀ ਲੋ ਇਨਕਮ ਕਰਕੇ ਜਿਹੜੀ ਜੀ ਐਸ ਟੀ ਰਿਫੰਡ ਹੁੰਦੀ ਆ ਸਾਨੂੰ, ਤਾਂ ਉਹ ਜੀ ਐਸ ਟੀ ਜਿਹੜੀ ਸਾਡੀ ਰਿਫੰਡ ਹੁੰਦੀ ਆ ਉਹ ਵੀ ਸਾਡੇ ਜਿਹੜੇ ਜਵਾਕ ਹੈ, ਨੂੰਹ ਅਤੇ ਪੁੱਤਰ, ਉਹਨਾਂ ਵੱਲੋਂ ਵਰਤ ਲਈ ਜਾਂਦੀ ਹੈ। ਅਤੇ ਨੂੰਹ ਵੱਲੋਂ ਸਾਡੇ ਨਾਲ ਬਹੁਤ ਭੈੜਾ ਸਲੂਕ ਕੀਤਾ ਜਾਂਦਾ ਵੀ ਨੌਕਰਾਂ ਨੂੰ ਵੀ ਇੰਨੀ ਭੱਦੀ ਸ਼ਬਦਾਵਲੀ ਨਹੀਂ ਕੋਈ ਵਰਤੋਂ ਕਰਦਾ ਜਿੰਨੀ ਸਾਡੇ ਵਾਸਤੇ ਵਰਤੋਂ ਹੁੰਦੀ ਆ। ਅਤੇ ਵੀ ਸਾਡਾ ਬੇਟਾ ਸਾਰਾ ਕੁਛ ਪਤਾ ਉਹਨੂੰ, ਸਾਰਾ ਕੁਛ ਉਹਦਾ ਉਹਦੇ ਸਾਹਮਣੇ ਹੁੰਦਾ, ਪਰ ਹੁਣ ਉਹ ਹੈਲਪ ਕਿਹਦੀ ਕਰੇ? ਉਹ ਸਾਡੀ ਹੈਲਪ ਕਰੇ, ਜੇ ਸਾਡੀ ਹੈਲਪ ਕਰਦਾ ਤਾਂ ਘਰ ਵਾਲੀ ਵਾਲੇ ਪਾਸਿਓਂ ਜਾਂਦਾ, ਜੇ ਘਰ ਵਾਲੀ ਦੀ ਹੈਲਪ ਕਰਦਾ ਫਿਰ ਅਸੀਂ ਸੋਚਾਂਗੇ ਵੀ ਵੀ ਸਾਡੀ ਹੈਲਪ ਨਹੀਂ ਕਰਦਾ ਸਾਡਾ ਬੱਚਾ। ਇਸ ਕਰਕੇ ਉਹ ਸਾਇਲੈਂਟ ਲੈਂਦਾ, ਦੇਖ ਉਹਨੂੰ ਪਤਾ ਹੈਗਾ ਸਾਰਾ ਕੁਛ ਕੀ ਹੋ ਰਿਹਾ, ਪਰ ਉਹ ਮਜਬੂਰ ਆ ਜਿੱਥੋਂ ਤੱਕ ਸਾਨੂੰ ਲੱਗਦਾ ਹੈਗਾ ਵੀ ਸਾਡੇ ਨਾਲ ਇੰਨਾ ਮਾੜਾ ਸਲੂਕ ਕੀਤਾ ਜਾਂਦਾ। ਕਹਿੰਦਾ ਵੀ ਜਦੋਂ ਮੈਂ ਬਾਹਰ ਕਿਤੇ ਮੌਕਾ ਮਿਲਦਾ, ਮੈਂ ਪਾਰਕ 'ਚ ਜਾਂਦਾ, ਬਜ਼ੁਰਗਾਂ ਨਾਲ ਗੱਲਬਾਤ ਕਰਦਾ, ਤਾਂ ਪਰ ਮੈਨੂੰ ਐਂ ਲੱਗਿਆ ਵੀ ਮੈਂ ਇਕੱਲਾ ਨਹੀਂ ਦੁਖੀ, ਨੜਿਨਵੇਂ ਪਰਸੈਂਟ ਬਜ਼ੁਰਗ ਇੱਥੇ ਦੁਖੀ ਹੈ ਜਿਹੜੇ ਪਾਰਕਾਂ ਦੇ ਵਿੱਚ ਮੈਨੂੰ ਮਿਲਦੇ ਆ ਮੇਰੀ ਹਮ ਉਮਰ ਦੇ। ਜਦੋਂ ਕਹਿੰਦੇ ਵੀ ਜਦੋਂ ਦੁੱਖ ਸੁੱਖ ਕਰਨ ਲੱਗਦੇ ਆ ਤਾਂ ਉਹ ਵੀ ਅੱਗੋਂ ਆਪਦਾ ਦੁੱਖ ਸੁੱਖ ਕਰਦੇ ਆ, ਤਾਂ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਖੁਸ਼ ਇੱਥੇ ਕੋਈ ਵੀ ਨਹੀਂ। ਨੜਿਨਵੇਂ ਪਰਸੈਂਟ ਬਜ਼ੁਰਗ ਵੀ ਬਦ ਤੋਂ ਬਦਤਰ ਜ਼ਿੰਦਗੀ ਗੁਜ਼ਾਰ ਰਹੇ ਆ, ਸਲੇਵਸ ਤੋਂ ਵੱਧ ਕੇ ਉਹਨਾਂ ਦੀ ਕੋਈ ਜ਼ਿੰਦਗੀ ਨਹੀਂ ਗੀ। ਉਹ ਵਿਚਾਰੇ ਤਰਸਦੇ ਆ ਵੀ ਪੰਜਾਬ ਨੂੰ ਮੁੜ ਜਾਈਏ। ਉਸ ਬਜ਼ੁਰਗ ਨੇ ਦੱਸਿਆ ਵੀ ਮੈਨੂੰ ਕਹਿੰਦਾ ਵੀ ਪੰਜਾਬ 'ਚ ਸੀਗਾ ਮੇਰਾ ਵਧੀਆ ਕਾਰੋਬਾਰ ਸੀਗਾ, ਪਰ ਐਂ ਆ ਵੀ ਕਈ ਵਾਰੀ ਜਵਾਕਾਂ ਦੇ ਮੋਹ ਨਾਲ ਬੰਦਾ ਖਿੱਚਿਆ ਜਾਂਦਾ, ਜਾਣਾ ਵੀ ਪੈਂਦਾ, ਫਰਜ਼ ਵੀ ਕਈ ਵਾਰੀ ਨਿਭਾਉਣੇ ਹੁੰਦੇ ਆ, ਫਰਜ਼ਾਂ ਦੀ ਵੀ ਪੂਰਤੀ ਕਰਨ ਲਈ ਕਈ ਵਾਰੀ ਜਵਾਕਾਂ ਦਾ ਸੋਚਣਾ ਪੈਂਦਾ। ਅਸੀਂ ਆ ਗਏ ਪਰ ਸਾਨੂੰ ਪਤਾ ਨਹੀਂ ਸੀ ਸਾਡੇ ਨਾਲ ਇਹ ਕੁਛ ਹੋਣਾ। ਸਾਨੂੰ ਹੁਣ ਗੁਜ਼ਾਰੇ ਜੋਗੇ ਪੈਸੇ ਵੀ ਨਹੀਂ ਮਿਲਦੇ। ਕਹਿੰਦਾ ਹੁਣ ਥੋੜ੍ਹੀ ਬਹੁਤੀ ਮੇਰੀ ਸੇਵਿੰਗ ਸੀਗੀ, ਹੁਣ ਮੈਂ ਆਪਦੇ ਗੁਜ਼ਾਰੇ ਵਾਸਤੇ, ਆਪਦੀ ਘਰ ਵਾਲੀ ਦੇ ਗੁਜ਼ਾਰੇ ਵਾਸਤੇ ਪੰਜਾਬ ਤੋਂ ਪੈਸੇ ਮੰਗਾ ਰਿਹਾ, ਮੇਰੀ ਆਹ ਹਾਲਾਤ ਹੈ। ਅਤੇ ਹੁਣ ਮੈਂ ਕਿਸੇ ਦੀ ਹੈਲਪ ਲੈ ਕੇ ਇੰਡੀਆ ਦੀ ਟਿਕਟ ਕਰਾਈ ਹੈ, ਮੈਂ ਅਤੇ ਮੇਰੀ ਘਰ ਵਾਲੀ ਬਹੁਤ ਛੇਤੀ ਇੰਡੀਆ ਆ ਰਹੇ ਹਾਂ। ਪਰ ਉਸ ਤੋਂ ਬਾਅਦ ਅਸੀਂ ਕੰਨਾਂ ਨੂੰ ਹੱਥ ਲਾ ਲਏ ਵੀ ਅਸੀਂ ਇਸ ਮੁਲਕ ਦੇ ਵਿੱਚ ਵਾਪਸ ਨਹੀਂ ਆਵਾਂਗੇ, ਜਿੰਨੀ ਮਰਜ਼ੀ ਵੱਡੀ ਕੋਈ ਐਮਰਜੈਂਸੀ ਹੋ ਜੇ ਅਸੀਂ ਵਾਪਸ ਨਹੀਂ ਆਵਾਂਗੇ। ਕਹਿੰਦਾ ਜੋ ਸਾਡੇ ਨਾਲ ਹੋਇਆ ਅਸੀਂ ਨਹੀਂ ਚਾਹੁੰਦੇ ਵੀ ਹੋਰ ਵੀ ਕੋਈ ਬਜ਼ੁਰਗ ਇਸ ਤਰ੍ਹਾਂ ਦੀ ਕੋਈ ਮੁਸੀਬਤ, ਇਸ ਤਰ੍ਹਾਂ ਦੀ ਪ੍ਰੋਬਲਮ ਨੂੰ ਕੋਈ ਫੇਸ ਕਰੇ ਜੋ ਸਾਡੇ ਨਾਲ ਹੋਇਆ। ਉਹਨਾਂ ਨੇ ਇਹ ਵੀ ਦੱਸਿਆ ਵੀ ਅੱਸੀ ਪਰਸੈਂਟ ਜਿਹੜੇ ਬਜ਼ੁਰਗ ਆ ਜਿਨ੍ਹਾਂ ਦਾ ਵੱਸ ਚੱਲਦਾ ਸੀ ਇੱਥੋਂ ਨੱਠ ਗਏ ਆ, ਇੱਥੋਂ ਦੌੜ ਗਏ ਆ, ਉਹ ਨਹੀਂ ਰਹਿਣਾ ਚਾਹੁੰਦੇ ਉਹ ਜਿਹੀ ਜ਼ਿੰਦਗੀ ਦੇ ਵਿੱਚ। ਸੋ ਉਹਨਾਂ ਨੇ ਫੋਨ 'ਤੇ ਇਹੀ ਮੈਸੇਜ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਬਜ਼ੁਰਗ ਵੀ ਕਿਸੇ ਮਜਬੂਰੀਆਂ ਕਰਕੇ, ਕਿਸੇ ਵਜ੍ਹਾ ਕਰਕੇ ਉੱਥੇ ਫਸੇ ਬੈਠੇ ਆ, ਵੀ ਤੁਸੀਂ ਕਿਉਂ ਆਪਦੀ ਜਿਹੜੀ ਹੈਗੀ ਗੁਲਾਮਾਂ ਦੀ ਜ਼ਿੰਦਗੀ ਜਿਉਂ ਰਹੇ ਆ ਯਾਰ, ਤੁਹਾਨੂੰ ਤੁਹਾਡੇ ਗੋਲਡਨ ਡੇ ਆ ਇਹ। ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਉਹਦੇ ਗੋਲਡਨ ਡੇ ਸ਼ੁਰੂ ਹੋ ਜਾਂਦੇ ਆ। ਤੁਸੀਂ ਗੋਲਡਨ ਡੇ ਆ ਯਾਰ ਆਪਦੇ ਭਾਈਚਾਰੇ 'ਚ ਗੁਜ਼ਾਰੋ, ਕਿਉਂ ਤੁਸੀਂ ਇੱਥੇ ਗੁਲਾਮ ਬਣੇ ਵੇ ਆ? ਜਿਹੜਾ ਜਾ ਸਕਦਾ ਬੰਦਾ ਆਪਦੇ ਵਤਨ ਮੁੜੋ, ਆਪਦੇ ਭਾਈਚਾਰੇ 'ਚ ਰਹੋ, ਆਪਦੇ ਹਮ ਉਮਰ ਲੋਕਾਂ ਨਾਲ ਆਪਦਾ ਟਾਈਮ ਗੁਜ਼ਾਰੋ, ਆਪਦੀ ਵਧੀਆ ਜ਼ਿੰਦਗੀ ਗੁਜ਼ਾਰੋ। ਇੱਥੇ ਰੋਜ਼ ਰੋਣ ਨਾਲੋਂ, ਰੋਜ਼ ਕੰਧਾਂ 'ਚ ਸਿਰ ਮਾਰਨ ਨਾਲੋਂ ਕੋਈ ਫਾਇਦਾ ਨਹੀਂ ਗਾ। ਹਿੰਮਤ ਕਰੋ।
ਕਹਿੰਦਾ ਮੈਂ ਵੀ ਹਿੰਮਤ ਕੀਤੀ, ਮੈਨੂੰ ਵੀ ਲੱਗਦਾ ਸੀ ਕਿਸੇ ਟਾਈਮ ਵੀ ਮੈਂ ਮੁੜ ਨਹੀਂ ਸਕਦਾ, ਹੁਣ ਆ ਗਿਆ, ਪਰ ਕਹਿੰਦਾ ਮੈਂ ਹਿੰਮਤ ਕਰਕੇ ਟਿਕਟ ਕਰਾ ਲਈ, ਹੁਣ ਮੈਂ ਜਾ ਰਿਹਾ। ਮੈਨੂੰ ਉਮੀਦ ਹੈ ਵੀ ਮੈਂ ਆਪਦੀ ਦੁਨੀਆ ਦੇ ਵਿੱਚ, ਆਪਦੇ ਭਾਈਚਾਰੇ ਵਿੱਚ ਫਿਰ ਮੁੜੂੰਗਾ, ਫਿਰ ਹੱਸੂੰਗਾ, ਫਿਰ ਯਾਰਾਂ ਦੋਸਤਾਂ ਨਾਲ ਗੱਪਾਂ ਮਾਰੂੰਗਾ। ਪਰ ਇੱਥੇ ਜੇ ਮੈਂ ਸ਼ਾਇਦ ਹੋਰ ਰਹਿ ਲੈਂਦਾ ਤਾਂ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਣਾ ਸੀ ਜਾਂ ਮੈਂ ਅੱਲਾ ਨੂੰ ਪਿਆਰਾ ਹੋ ਜਾਣਾ ਸੀ। ਇਹ ਮੇਰੇ ਹਾਲਾਤ ਸੀ। ਫਿਰ ਇੱਕ ਹੋਰ ਵੀ ਗੱਲ ਦੱਸੀ, ਕਹਿੰਦਾ ਕਹਿੰਦਾ ਮੇਰੀ ਹੁਣ ਪੰਜਾਬ 'ਚ ਸੀਗੇ ਹੈ ਨਾ, ਜ਼ਿਆਦਾ ਪੰਜਾਬ ਦੇ ਕਹਿ ਲਓ ਵੀ ਸੱਠ ਸੱਤਰ ਪਰਸੈਂਟ ਬਜ਼ੁਰਗ ਕੋਈ ਮਾੜਾ ਮੋਟਾ ਆਪਦਾ ਰੋਟੀ ਹਜ਼ਮ ਕਰਨ ਲਈ ਥੋੜ੍ਹਾ ਬਹੁਤਾ ਕੋਈ ਪੈਗ ਸ਼ੈਗ ਲਾਉਂਦੇ ਆ। ਉਹ ਕਹਿੰਦਾ ਇੱਕ ਅੱਧਾ ਪੈਗ ਸ਼ੈਗ ਲਾਉਣ ਵਾਲਾ ਮੈਂ ਵੀ ਬੰਦਾ ਹੈਗਾ, ਪਰ ਮੈਂ ਜਦੋਂ ਦਾ ਆਇਆ ਮੈਨੂੰ ਪੈਗ ਸ਼ੈਗ ਨਾ ਦੇ ਬਰਾਬਰ ਹੀ ਮਿਲਿਆ। ਕਹਿੰਦਾ ਹੁਣ ਮੈਂ ਰੋਟੀ ਖਾ ਕੇ, ਹੁਣ ਬੰਦੇ ਨੂੰ ਹੁੰਦਾ ਵੀ ਡਿਪਰੈਸ਼ਨ ਦੂਰ ਹੋਵੇ, ਜਾਂ ਜਿਹੜੇ ਵੀ ਹੁਣ ਇਸ ਚੀਜ਼ ਨੂੰ ਐਕਸਪੀਰੀਅੰਸ ਕਰਦੇ ਆ ਉਹ ਦੱਸਦੇ ਆ ਵੀ ਮਾੜਾ ਮੋਟਾ ਪੈਗ ਸ਼ੈਗ ਲਾਉਣ ਨਾਲ ਉਹਨਾਂ ਦਾ ਹੈ ਨਾ ਡਿਪਰੈਸ਼ਨ ਦੂਰ ਹੋ ਜਾਂਦਾ ਜਾਂ ਨੀਂਦ ਆ ਜਾਂਦੀ। ਕਹਿੰਦਾ ਉਹਦੀ ਮੈਨੂੰ ਕੁਛ ਨਹੀਂ ਮਿਲਦਾ ਗਾ, ਕਹਿੰਦਾ ਹੁਣ ਮੇਰੀ ਨੀਂਦ ਵੀ ਨਹੀਂ ਪੂਰੀ ਹੋ ਰਹੀ। ਕਹਿੰਦਾ ਜੇ ਕਹਿੰਦਾ ਮੇਰੀ ਨੂੰਹ ਦੇ ਰਿਸ਼ਤੇਦਾਰ ਆਉਂਦੇ ਆ, ਉਹਨਾਂ ਵਾਸਤੇ ਚਿਕਨ ਬਣਦਾ, ਉਹਨਾਂ ਵਾਸਤੇ ਮਹਿੰਗੀਆਂ ਦਾਰੂ, ਮਹਿੰਗੀਆਂ ਸ਼ਰਾਬਾਂ ਆਉਂਦੀਆਂ, ਸਾਨੂੰ ਕਹਿੰਦੇ ਵੀ ਤਿੰਨ ਟਾਈਮ ਦੀ ਰੋਟੀ ਵੀ ਜਿਹੜੀ ਹੈਗੀ ਆ ਨਸੀਬ ਨਹੀਂ ਹੁੰਦੀ, ਉਹ ਵੀ ਗਿਣੀ ਚੁਣੀ ਕਿਤੋਂ ਇੱਕ ਟਾਈਮ ਮਿਸ ਹੋ ਜਾਂਦਾ, ਵੀ ਉਹ ਜਿਹੇ ਹਾਲਾਤਾਂ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ। ਬਾਕੀ ਉਹਨਾਂ ਨੇ ਮੈਸੇਜ ਲਾਇਆ ਵੀ ਬਜ਼ੁਰਗਾਂ ਨੂੰ ਖਾਸ ਕਰਕੇ ਵੀ ਤੁਸੀਂ ਆਪਦਾ, ਜੇ ਤੁਹਾਡੇ ਕੋਲੇ ਪੂੰਜੀ ਹੈਗੀ ਆ ਤਾਂ ਤੁਸੀਂ ਆਪਦਾ ਬੰਦੋਬਸਤ ਕਰਕੇ ਆਇਓ। ਜੇ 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 ਤੁਸੀਂ ਸੋਚੋਗੇ ਵੀ ਤੁਸੀਂ ਕਨੇਡਾ ਜਾ ਕੇ ਤੁਹਾਨੂੰ ਕੋਈ ਸਾਂਭਣ ਵਾਲਾ ਹੈਗਾ, ਤੁਹਾਡੀਆਂ ਲੋੜਾਂ ਪੂਰੀਆਂ ਕਰਨਗੇ, ਉਹ ਕਹਿੰਦਾ ਭੁਲੇਖਾ ਕੱਢ ਦਿਓ। ਬਹੁਤ ਘੱਟ ਪਰਸੈਂਟ ਲਾਇਕ ਜਵਾਕ ਹੈਗੇ ਆ ਜਿਹੜੇ ਆਪਦੇ ਬਜ਼ੁਰਗਾਂ ਦੀ ਕੇਅਰ ਕਰਦੇ ਆ, ਜਿਹੜੇ ਆਪਦੇ ਬਜ਼ੁਰਗਾਂ ਨੂੰ ਹੱਥੀਂ ਚੱਕੀ ਫਿਰਦੇ ਆ। ਨਹੀਂ ਤਾਂ ਕਹਿ ਲਓ ਨੱਬੇ ਪਰਸੈਂਟ ਤੋਂ ਉੱਤੇ ਉਹ ਲੋਕ ਆ ਜਿਹੜੇ ਸਿਰਫ ਆਪਦੇ ਬਜ਼ੁਰਗਾਂ ਦੀਆਂ ਪੈਨਸ਼ਨਾਂ 'ਤੇ ਗੁਜ਼ਾਰਾ ਕਰਦੇ ਆ, ਪੈਨਸ਼ਨਾਂ ਵੀ ਉਹਨਾਂ ਕੋਲੇ ਨਹੀਂ ਛੱਡਦੇ ਗੇ। ਅਤੇ ਫਿਰ ਬਜ਼ੁਰਗ ਵਿਚਾਰੇ ਤਰਸਦੇ ਰਹਿੰਦੇ ਆ ਆਪਦੀਆਂ ਲੋੜਾਂ ਪੂਰਤੀਆਂ ਕਰਨ ਲਈ, ਅਤੇ ਉਹਨਾਂ ਨੂੰ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ, ਇੱਥੋਂ ਤੱਕ ਕਿ ਉਹਨਾਂ ਦੇ ਪਾਸਪੋਰਟ ਵੀ ਖੋਹ ਲਏ ਜਾਂਦੇ ਆ ਤਾਂ ਜੋ ਉਹ ਵਾਪਸ ਪੰਜਾਬ ਨਾ ਜਾਣ। ਸੋ ਮੈਂ ਉਸ ਬਜ਼ੁਰਗ ਦਾ ਮੈਸੇਜ ਸਾਰੇ ਬਜ਼ੁਰਗਾਂ ਵਾਸਤੇ ਦੇ ਰਿਹਾ ਕਿ ਜ਼ਰੂਰ ਕਨੇਡਾ ਜ਼ਰੂਰ ਆਓ, ਘੁੰਮੋ ਫਿਰੋ, ਪਰ ਆਪਦਾ ਬੰਦੋਬਸਤ ਆਪ ਕਰਕੇ ਆਓ, ਕਿਉਂਕਿ ਇੱਥੋਂ ਦੇ ਹਾਲਾਤ ਉਹ ਹੋ ਚੁੱਕੇ ਆ ਵੀ ਜਿਹੜੀ ਤੁਹਾਡੇ ਕੋਲੇ ਵੀ ਮਾੜੀ ਮੋਟੀ ਸੇਵਿੰਗ ਆ ਉਹ ਵੀ ਤੁਹਾਨੂੰ ਨਹੀਂ ਲੱਭਣੀ ਗੀ। ਜਿਹੜਾ ਖਾਣਾ ਪੀਣਾ ਅਤੇ ਹੋਰ ਤੁਹਾਡਾ ਗੁਜ਼ਾਰੇ ਦਾ ਗਾ, ਉਹ ਤਾਂ ਗੱਲ ਬਹੁਤ ਵੱਖਰੀ ਹੈ। ਇਸ ਕਰਕੇ ਜਿੰਨਾ ਬਜ਼ੁਰਗਾਂ ਨੂੰ ਮੇਰੀ ਬੇਨਤੀ ਆ ਉਸ ਬਜ਼ੁਰਗ ਦੇ ਮੈਸੇਜ ਰਾਹੀਂ ਵੀ ਜਿਹੜੀ ਆਪਦੀ ਜ਼ਿੰਦਗੀ ਬਚੀ ਆ ਤੁਸੀਂ ਵਧੀਆ ਢੰਗ ਨਾਲ ਆਪਦੇ ਭਾਈਚਾਰੇ ਦੇ ਵਿੱਚ ਗੁਜ਼ਾਰੋ। ਸਤਿ ਸ਼੍ਰੀ ਅਕਾਲ।